ਹਾਂਜੀ ਸਾਧ ਸੰਗਤ ਜੀ, ਧੰਨ ਗੁਰੂਦੇਵ, ਸਤਿਗੁਰੂਦੇਵ। ਬੋਲੋ ਸਤਿਗੁਰੂਦੇਵ ਮਹਾਰਾਜ ਕੀ ਜੈ। ਸੋ ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਮੇਰੇ ਨਾਲ ਸਾਰੇ ਹੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਕਮੇਟੀ ਦੇ ਸਾਰੇ ਮੈਂਬਰ, ਸੇਵਾਦਾਰ, ਨੰਨੇ ਮੁੰਨੇ ਬੱਚੇ ਖੜੇ ਨੇ। ਇੱਕ ਬੜਾ ਹੀ ਸੁਭਾਗਾ ਮੌਕਾ ਹੈ ਕਿ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਵੀ ਬਹੁਤ ਸਾਰੀ ਥਾਵਾਂ ਤੇ ਨਗਰ ਕੀਰਤਨ ਕੱਢੇ ਗਏ, ਕੈਂਪ ਲਗਾਏ ਗਏ, ਸਮਾਗਮ ਕੀਤੇ ਗਏ। ਇਸ ਸੰਬੰਧ ਵਿੱਚ ਨੂਰਪੁਰਬੇਦੀ ਇਲਾਕੇ ਦੇ ਪਿੰਡ ਨੂਰਪੁਰ ਖੁਰਦ, ਜਿਸ ਨੂੰ ਕਿ ਤੁਸੀਂ ਉੱਪਰਲਾ ਨੂਰਪੁਰਾ ਵੀ ਕਹਿੰਦੇ ਹੋ, ਉੱਥੇ ਇਹ ਸਾਰੇ ਹੀ ਕਮੇਟੀ ਦੇ ਵੱਲੋਂ ਸਮੁੱਚੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਕੱਲ ਵਿਸ਼ਾਲ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਸਵੇਰੇ 10 ਵਜੇ ਸ਼ੁਰੂ ਕੀਤਾ ਜਾਵੇਗਾ ਤੇ 1 ਵਜੇ ਕੈਂਪ ਦੀ ਸਮਾਪਤੀ ਕੀਤੀ ਜਾਵੇਗੀ। ਖੂਨਦਾਨ ਇੱਕ ਮਹਾ ਕਲਿਆਣ ਹੁੰਦਾ ਹੈ। ਅਕਸਰ ਹੀ ਇਹ ਕਹਿੰਦੇ ਸੁਣਿਆ ਹੈ, ਲੇਕਿਨ ਸੱਚ ਕਦੋਂ ਹੁੰਦਾ ਹੈ? ਜਦੋਂ ਅਸੀਂ ਖੂਨਦਾਨ ਕਰਦੇ ਹਾਂ। ਕਿਉਂਕਿ ਕਹਿੰਦੇ ਕਿ ਖੂਨ ਦਿੱਤਾ ਨਹੀਂ ਮਾੜਾ, ਖੂਨ ਡੁੱਲ੍ਹਿਆ ਮਾੜਾ ਹੈ। ਲੜਾਈਆਂ ਝਗੜੇ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਖੂਨ ਡੁੱਲ੍ਹ ਜਾਂਦਾ ਹੈ, ਕਿਸੇ ਦੇ ਕੰਮ ਨਹੀਂ ਆਉਂਦਾ। ਲੇਕਿਨ ਖੂਨਦਾਨ ਕੀਤਾ ਹੋਇਆ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਲਈ ਇਹ ਕੰਮ ਆ ਜਾਂਦਾ ਹੈ। ਅਸੀਂ ਕਿਸੇ ਅਣਜਾਣ ਵਿਅਕਤੀ ਦੀ, ਕਿਸੇ ਆਪਣੇ ਸੱਜਣ ਮਿੱਤਰ ਦੀ ਜ਼ਿੰਦਗੀ ਬਚਾਉਣ ਲਈ ਖੂਨਦਾਨ ਕਰਦੇ ਹਾਂ। ਇਸ ਲਈ ਮੇਰੀ ਬੇਨਤੀ ਹੈ ਸਾਰੇ ਹੀ ਨੌਜਵਾਨ ਖੂਨਦਾਨੀਆਂ ਨੂੰ, ਇਲਾਕੇ ਦੇ ਸਾਰੇ ਖੂਨਦਾਨ ਲਹਿਰ ਦੇ ਨਾਲ ਜੁੜੇ ਮੇਰੇ ਵੀਰਾਂ ਨੂੰ ਕਿ ਕੱਲ ਨੂੰ ਨੂਰਪੁਰ ਖੁਰਦ, ਉੱਪਰਲਾ ਨੂਰਪੁਰ ਦੀ ਧਰਤੀ ਤੇ ਆਓ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਸੰਬੰਧੀ ਜੋ ਖੂਨਦਾਨ ਕੈਂਪ ਲੱਗ ਰਿਹਾ, ਉੱਥੇ ਆ ਕੇ ਖੂਨਦਾਨ ਕਰਨਾ ਹੈ। ਖੂਨਦਾਨ ਮਹਾ ਕਲਿਆਣ ਦਾ ਇਹ ਨਾਅਰਾ ਜੋ ਕਿ ਦਿੱਤਾ ਗਿਆ ਹੈ, ਗੁਰੂਆਂ ਪੀਰਾਂ ਵੱਲੋਂ ਦਰਸਾਇਆ ਗਿਆ ਰਸਤਾ ਕਿ ਮਾਨਵਤਾ ਦੀ ਸੇਵਾ ਸਭ ਤੋਂ ਸੱਚੀ ਸੇਵਾ ਹੁੰਦੀ ਹੈ, ਉਸ ਨੂੰ ਸੱਚ ਕਰਨਾ ਹੈ। ਉਸ ਨੂੰ ਸੱਚ ਕਰਨ ਦੇ ਲਈ ਇੱਥੇ ਆ ਕੇ ਸਾਰਿਆਂ ਨੇ ਖੂਨਦਾਨ ਕਰਨਾ ਹੈ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਲਈ ਇਹ ਉਪਰਾਲਾ ਕਰੋ ਤੇ ਖੂਨਦਾਨ ਕਰੋ। ਤੇ ਨਾਲ ਦੀ ਨਾਲ ਇੱਥੇ ਇੱਕ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਕਿ ਵੱਖ-ਵੱਖ ਬਿਮਾਰੀਆਂ ਦੇ ਮਾਹਿਰ ਡਾਕਟਰ ਪਹੁੰਚ ਰਹੇ ਹਨ, ਜਿਨ੍ਹਾਂ ਵੱਲੋਂ ਵੱਖ-ਵੱਖ ਬਿਮਾਰੀਆਂ ਦੀ ਜਾਂਚ ਕਰਨ ਤੋਂ ਬਾਅਦ ਦਵਾਈਆਂ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ। ਉਸ ਦਾ ਵੀ ਲਾਭ ਲਓ। ਉੱਥੇ ਹੀ ਇੱਥੇ ਸਤਸੰਗ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ। ਸਤਸੰਗ ਦੀ ਸੁਭਾਗੀ ਘੜੀ ਵਿੱਚ ਸ਼ਾਮਲ ਹੋ ਕੇ ਗੁਰੂਆਂ ਦੇ ਪ੍ਰਵਚਨ ਸੁਣ ਕੇ ਆਪਣਾ ਜੀਵਨ ਸਫਲ ਬਣਾਓ। ਤੇ ਲਾਸਟ ਵਿੱਚ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਖੂਨਦਾਨ ਕੈਂਪ 'ਚ ਸਾਰਿਆਂ ਨੇ ਲਾਜ਼ਮੀ ਪਹੁੰਚਣਾ। ਨੂਰਪੁਰ ਖੁਰਦ ਦੇ ਆਲੇ ਦੁਆਲੇ ਪਿੰਡਾਂ ਦੇ ਨੌਜਵਾਨ ਵੀਰ, ਹੋਰਨਾਂ ਪਿੰਡਾਂ ਦੇ ਮੇਰੇ ਵੀਰ ਸਮੇਂ ਸਿਰ ਪਹੁੰਚਣਾ। ਖੂਨਦਾਨ ਕੈਂਪ ਸਵੇਰੇ 10 ਵਜੇ ਸ਼ੁਰੂ ਕੀਤਾ ਜਾਣਾ ਹੈ। ਉਸ ਮੌਕੇ ਤੇ ਪਹੁੰਚ ਕੇ ਖੂਨਦਾਨ ਕਰੋ। ਖੂਨਦਾਨ ਮਹਾ ਕਲਿਆਣ।